ਇਹ ਕਿਹੜੀ ਬਲੱਡ ਲਾਈਨ ਦਾ?
ਇਹ ਬੱਬੂ ਖਾਨ ਬਲੱਡ ਲਾਈਨ ਦਾ ਜੀ।
ਅੱਛਾ, ਬੱਬੂ ਖਾਨ ਬਲੱਡ ਲਾਈਨ। ਜਾਨਵਰ ਵੀ ਸਾਰੇ
ਵੀ ਦੋ, ਹਾਂ, ਮੇਨ ਇਹਦਾ ਜਿਹੜਾ ਫਾਦਰ ਆ ਉਹ ਦੋ ਵਾਰ ਚੈਂਪੀਅਨ ਰਹਿ ਚੁੱਕਿਆ ਜੀ।
ਹਾਂਜੀ, ਚੰਗੀ ਤੇ ਚੰਗਾ ਆਉਣਾ ਹੀ ਆਉਣਾ, ਮਾੜੀ ਤੇ ਚੰਗਾ ਆਵੇ ਸਵਾਦ ਫੇਰ ਆਉਂਦਾ ਜੀ।
ਇਹਦੇ ਤਾਂ ਚੰਗਾ ਆਉਣਾ ਹੀ ਆਉਣਾ, ਆਉਣਾ ਹੀ ਆਉਣਾ, ਮਾੜੀ ਤੇ ਵੀ ਚੰਗਾ ਫੇਰ ਆਉਂਦਾ ਬਰੀਡਰ ਦਾ।
ਹਾਂ, ਸਵਾਦ ਫੇਰ ਆਉਂਦਾ ਜੀ ਬਰੀਡਰ ਦਾ ਵੀ।
ਹਾਂਜੀ ਹਾਂਜੀ, ਬਰੀਡਰ।
ਲਓ ਜੀ ਦੋਸਤੋ, ਅੱਜ ਅਸੀਂ ਇਹੋ ਜਿਹੇ ਸ਼ਖਸ ਕੋਲ ਪਹੁੰਚੇ ਹਾਂ ਕਿ ਜੰਡ ਵਾਲੇ ਖਰਤਾ ਪਿੰਡ ਹੈ ਉਹਨਾਂ ਦਾ ਤੇ ਸ਼ੌਂਕੀ ਨੇ ਸਾਰੇ ਹੀ ਜਾਨਵਰਾਂ ਦੇ ਤੇ ਪੰਛੀਆਂ ਦੇ। ਉਹਨਾਂ ਦੇ ਕੋਲ ਇੱਕ ਖਾਸ ਬਰੀਡ ਹੈ ਬਰਬਰੀ ਬੱਕਰੀਆਂ। ਚੰਗੀਆਂ ਚੰਗੀਆਂ ਬੱਕਰੀਆਂ ਨੇ, ਚੰਗੀ ਬਲੱਡ ਲਾਈਨ ਦੀਆਂ ਨੇ। ਆਜੋ ਤੁਹਾਨੂੰ ਦਿਖਾਉਣੇ ਆ ਉਹਦੀਆਂ ਬੱਕਰੀਆਂ, ਉਹਦਾ ਫਾਰਮ, ਕੱਲੀ ਕੱਲੀ ਬੱਕਰੀ ਦਿਖਾਵਾਂਗੇ, ਬਹੁਤ ਚੰਗੀ ਕੁਆਲਿਟੀ ਦੀਆਂ ਨੇ।
ਰੋਗਣਾ ਰੋਗਣਾ।
ਆਜੋ ਤੁਹਾਨੂੰ ਮਿਲਾਉਣੇ ਉਸ। ਸਤਿ ਸ੍ਰੀ ਅਕਾਲ ਵੀਰ ਜੀ।
ਬਾਈ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਪਿੰਡ ਜੰਡਵਾਲਾ ਪਹੁੰਚੇ ਤੇ ਤੁਹਾਡਾ ਵੀਰੇ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ, ਤੁਸੀਂ ਆਪਦੇ ਸਮੇਂ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਟਾਈਮ ਦਿੱਤਾ ਜੀ। ਅੱਛਾ ਜਸਪ੍ਰੀਤ ਜੀ, ਆਪਾਂ ਨੂੰ ਇਹ ਕੰਮ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ?
ਆਪਾਂ ਨੂੰ 2 ਸਾਲ ਹੋ ਗਏ ਵੀਰ ਜੀ ਕੰਮ ਕੀਤੇ ਨੂੰ।
2 ਸਾਲ ਹੋ ਗਏ। ਆਪਣੇ ਕੋਲ ਕੱਲੀ ਬਰਬਰੀ ਵੀ ਹੈ ਕਿ ਹੋਰ ਵੀ?
ਬਰਬਰੀ ਆ ਵੀਰੇ ਮੇਨ ਤਾਂ, ਪਰ ਬੀਟਲ ਹੈ, ਆਪਾਂ ਸਿਰਫ ਉਹ ਬੀਟਲ ਰੱਖੇ ਆ। ਬਰਬਰੀ ਬੱਚਿਆਂ ਦੇ ਕੋਈ ਦੁੱਧ ਦੀ ਕੋਈ ਦਿੱਕਤ ਆ ਜੇ ਤਾਂ ਕੋਈ ਇੱਕ ਅੱਧਾ ਪੀਸ ਰੱਖ ਲਿਆ।
ਅੱਛਾ, ਬੱਚੇ ਤਿਆਰ ਕਰਨ ਵਾਸਤੇ ਤੁਸੀਂ ਬਿਟਲਾਂ ਰੱਖੀਆਂ ਹੋਈਆਂ ਨੇ, ਠੀਕ ਹੈ।
ਹਾਂ, ਕੋਈ ਇੱਕ ਦੋ ਰੱਖੀ ਜਾਂ ਆਪਣੇ ਜਿਵੇਂ ਪਿੰਡ 'ਚ ਕੋਈ ਆ ਜੇ ਵੀ ਦੁੱਧ ਵਾਸਤੇ ਆ ਜੇ, ਉਹਨਾਂ ਵਾਸਤੇ ਰੱਖਿਆ। ਆਪਾਂ ਫ੍ਰੀ ਦੁੱਧ ਦਿੰਨੇ, ਮੁੱਲ ਨਹੀਂ ਦੁੱਧ ਦਿੰਦੇ ਗੇ।
ਅੱਛਾ ਠੀਕ ਹੈ ਜੀ।
ਹਾਂਜੀ
ਅੱਛਾ ਜਸਪ੍ਰੀਤ ਜੀ, ਜਿਹੜੀ ਇਹ ਤੁਹਾਡੇ ਕੋਲ ਬਲੱਡ ਲਾਈਨ ਹੈਗੀ ਹੈ, ਇਹ ਤੁਸੀਂ ਮੁੱਲ ਲੈ ਕੇ ਆਏ?
ਹਾਂਜੀ ਹਾਂਜੀ, ਬੱਕਰੀਆਂ ਮੁੱਲ ਲਈਆਂ ਜੀ, ਤੇ ਬਾਕੀ ਇੱਕ ਪੂਰੇ ਇਹਨਾਂ ਦਾ ਸਾਰੇ ਬੱਚਿਆਂ ਦਾ ਆਪਣੇ ਕੋਲੇ ਤਕਰੀਬਨ ਆ ਗਿਆ ਘਰੇ।
ਅੱਛਾ, ਇੱਕ ਸੂਆ ਆਪਾਂ ਲੈ ਲਿਆ ਇਹਨਾਂ ਦਾ, ਠੀਕ ਹੈ ਜੀ,
ਹਾਂਜੀ, ਸਾਰੀਆਂ ਦਾ ਆ ਗਿਆ ਦੁਬਾਰਾ ਫਿਰ ਤੋਂ। ਸਾਰੀਆਂ ਇਹ ਕ੍ਰੋਸ ਆ, 3-3 ਮਹੀਨੇ ਦੀਆਂ ਸਾਰੀਆਂ ਗੱਭਣਾਂ ਦੁਬਾਰਾ।
ਠੀਕ ਹੈ, ਠੀਕ ਹੈ। ਅੱਛਾ ਜਸਪ੍ਰੀਤ ਜੀ, ਜਿਹੜਾ ਤੁਸੀਂ ਆ ਬਰੀਡਰ ਫੜ ਰੱਖਿਆ, ਆ ਬੱਕਰਾ ਫੜ ਰੱਖਿਆ, ਇਹ ਕਿਹੜੀ ਬਲੱਡ ਲਾਈਨ ਦਾ?
ਹਾਂਜੀ ਹਾਂਜੀ, ਇਹ ਬੱਬੂ ਖਾਨ ਬਲੱਡ ਲਾਈਨ ਦਾ ਜੀ।
ਅੱਛਾ, ਬੱਬੂ ਖਾਨ ਬਲੱਡ ਲਾਈਨ, ਜਿਹੜੇ ਕਾਫੀ ਦਿਨਾਂ ਦੇ ਉਹ ਚਰਚਾ ਵਿੱਚ ਰਹਿ ਰਹੇ ਨੇ।
ਹਾਂਜੀ ਹਾਂਜੀ ਹਾਂਜੀ, ਬਹੁਤ ਚਰਚਾ ਹੈ।
ਠੀਕ ਹੈ ਜੀ, ਠੀਕ ਹੈ। ਉਹਨਾਂ ਦੇ ਹਾਂਜੀ ਚੈਂਪੀਅਨ ਜਾਨਵਰ ਵੀ ਸਾਰੇ
ਹਾਂਜੀ, ਜਿਨ੍ਹਾਂ ਦਾ, ਹਾਂਜੀ, ਪਿੱਛੇ ਚੈਂਪੀਅਨ ਬੱਕਰਾ ਵੀ ਦੋ, ਹਾਂ, ਮੇਨ ਇਹਦਾ ਜਿਹੜਾ ਫਾਦਰ ਆ ਉਹ ਦੋ ਵਾਰ ਚੈਂਪੀਅਨ ਰਹਿ ਚੁੱਕਿਆ ਜੀ, ਤੇ ਉਹਦੇ ਬੱਚੇ ਲਗਭਗ ਚੈਂਪੀਅਨ ਹੀ ਸਾਰੇ ਜੀ।
ਹਾਂਜੀ ਹਾਂਜੀ,
ਪਿੱਛੇ ਜੇ ਉਹਦਾ ਬੱਕਰਾ ਵੇਚਿਆ ਬਖਤਾਵਰ।
ਠੀਕ ਹੈ ਜੀ, ਠੀਕ ਹੈ। ਹਾਂ, ਉਹ ਵੀ ਚੈਂਪੀਅਨ ਤਕਰੀਬਨ ਸਾਰੇ ਉਹਨਾਂ ਕੋਲ ਜਾਨਵਰ ਅੱਧੇ ਨਾਲੋਂ ਤਾਂ ਜ਼ਿਆਦਾ ਵੈਸੇ ਉਹਨਾਂ ਕੋਲ ਚੈਂਪੀਅਨ ਹੈਗੇ ਨੇ।
ਹਾਂਜੀ, ਚੈਂਪੀਅਨ। ਹਾਂਜੀ,
ਠੀਕ ਹੈ ਜੀ। ਇਹ ਤੁਸੀਂ ਬੱਚਾ ਖਰੀਦ ਕੇ ਲਿਆਏ ਕਿ ਐਡਾ ਬਰੀਡਰ ਲਿਆਏ ਸੀ ਖਰੀਦ?
ਨਹੀਂ ਬੱਚਾ ਲਿਆ ਸੀਗਾ, ਪਰ ਇਹ ਮਿਲਿਆ ਆਪਾਂ ਨੂੰ ਬਸ ਇੱਕ ਤਰ੍ਹਾਂ ਦਾ ਲੱਕੀ ਡਰਾ ਵਾਂਗੂ ਹੀ ਆ, ਬਹੁਤ ਮੰਨ ਲਓ ਭਾਗਾਂ ਨਾਲ ਕਹਿ ਸਕਦੇ ਆ, ਸਿਫਾਰਸ਼ ਵੀ ਕਹਿ ਕੇ ਉਹਦੇ ਕੋਲੋਂ ਤੁਹਾਨੂੰ ਪਤਾ ਹੀ ਹੈ ਜੀ, ਬੱਚਾ ਬਹੁਤ ਔਖਾ ਮਿਲਦਾ ਜੀ।
ਹਾਂ, ਬਹੁਤ ਔਖਾ ਮਿਲਦਾ ਕਿਉਂਕਿ ਉਹਨਾਂ ਦੀ ਥੋੜੀ ਜਿਹੀ ਅੱਜ ਕੱਲ ਡਿਮਾਂਡ ਜ਼ਿਆਦਾ ਹੋਣ ਕਰਕੇ ਬਸ ਉਹਨਾਂ ਦੇ ਬੱਚੇ ਪੂਰੇ ਨਹੀਂ ਆ ਰਹੇ।
ਹਾਂਜੀ, ਡਿਮਾਂਡ ਜ਼ਿਆਦਾ ਹੁਣ। ਹਾਂਜੀ ਹਾਂਜੀ, ਪੂਰੇ ਨਹੀਂ ਆ ਰਹੇ।
ਠੀਕ ਹੈ ਜੀ, ਠੀਕ ਹੈ। ਜਸਪ੍ਰੀਤ ਜੀ, ਬਹੁਤ ਸੋਹਣਾ ਹੈ।
ਹਾਂਜੀ,
ਅੱਛਾ, ਤੁਸੀਂ ਵੀ ਯਾਨੀ ਕਿ ਉਹਨੂੰ ਬੱਬੂ ਤੋਂ ਹੀ ਕਿਉਂ ਖਰੀਦਿਆ ਇਹ ਵਾਲਾ?
ਇਹ ਜੀ ਮੈਂ ਬਹੁਤ ਫਾਰਮ ਵਿਜ਼ਿਟ ਕੀਤੇ ਸੀਗੇ, ਪਰ ਮੈਨੂੰ ਮੰਨ ਲਓ ਜੀ ਵੀ ਇੱਕ ਨਹੀਂ ਆਪਾਂ ਫਾਰਮ ਦੇਖਿਆ, ਪਹਿਲਾਂ ਬਹੁਤੀਆਂ ਲੋਕਾਂ ਦੀਆਂ ਗੱਲਾਂ ਵੀ ਸੁਣੀਆਂ, ਫਾਰਮ ਵੀ ਦੇਖੇ, ਬੱਕਰੇ ਵੀ ਦੇਖੇ, ਸਾਰਾ ਕੁਝ ਦੇਖਿਆ, ਠੀਕ ਹੈ ਜੀ, ਬਰੀਡਰ ਵੀ ਚੈੱਕ ਕੀਤੇ, ਉਹਨਾਂ ਦੇ ਗਾਂਹ ਰਿਜ਼ਲਟ ਵੀ ਦੇਖੇ।
ਠੀਕ ਹੈ ਜੀ, ਠੀਕ। ਨਹੀਂ, ਇਹ ਗੱਲ ਜਸਪ੍ਰੀਤ ਤੁਹਾਡੀ ਬਹੁਤ ਸਿਆਣੀ ਹੈਗੀ ਆ ਵੀ ਕੋਈ ਵੀ ਫਾਰਮ, ਹਾਂ, ਕੋਈ ਵੀ ਫਾਰਮ ਨਵਾਂ ਸਟਾਰਟ ਕਰਨਾ ਹੋਵੇ ਨਾ, ਵਿਜ਼ਟਾਂ ਵੈਸੇ ਤਾਂ ਸਾਰੇ ਹੀ ਫਾਰਮਾਂ ਦੇ ਵਿੱਚ ਕਰੋ।
ਸਿੱਧਾ ਨਹੀਂ ਆਪਾਂ ਜਾ ਕੇ। ਹਾਂਜੀ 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 ਹਾਂਜੀ
ਹਾਂ, ਇੱਕ ਕੋਲ ਜਾਣ ਦਾ ਕੋਈ ਫਾਇਦਾ ਨਹੀਂ ਜਦੋਂ ਤੱਕ ਤੁਹਾਨੂੰ ਨੌਲੇਜ ਨਹੀਂ।
ਹਾਂਜੀ ਹਾਂਜੀ
ਸਾਰਿਆਂ ਕੋਲੋਂ ਸਾਰਿਆਂ ਦੀ ਨੌਲੇਜ ਲਓ ਤੇ ਸਾਰਿਆਂ ਦੇ ਜਾਨਵਰ ਵੇਖ ਕੇ ਫਿਰ ਹੀ ਲਿਆਣੇ ਚਾਹੀਦੇ ਨੇ।
ਹਾਂਜੀ,
ਇਹ ਤੁਹਾਡੀ ਵੈਸੇ ਬਹੁਤ ਸਿਆਣਪ ਵਾਲੀ ਗੱਲ ਹੈ। ਅੱਛਾ, ਤੁਸੀਂ ਫਾਰਮ ਹੋਰ ਵੀ ਬਹੁਤ ਵੇਖੇ ਨੇ?
ਬਹੁਤ ਦੇਖੇ ਫਾਰਮ ਜੀ, ਪਰ ਮੇਨ ਗੱਲ ਪਤਾ ਕੀ ਹੈ ਨਾ ਜੀ, ਲੋਕਾਂ ਕੋਲੇ ਹੈਗੇ ਆ ਬੱਕਰੇ, ਇਹ ਆਪਾਂ ਇਹ ਨਹੀਂ ਬਰੀਡਰ ਕਹਿ ਸਕਦੇ, ਬਹੁਤ ਵਧੀਆ ਬਰੀਡਰ ਆ, ਪਰ ਮੈਨੂੰ ਉਹਨਾਂ ਦੇ ਰਿਜ਼ਲਟ ਨਹੀਂ ਲੱਗੇਗੇ।
ਠੀਕ ਹੈ ਜੀ, ਠੀਕ ਹੈ ਜੀ,
ਜੇ ਬਾਈ ਜੀ ਰਿਜ਼ਲਟ ਹੀ ਨਾ ਸਹੀ ਹੋਊਗਾ ਤਾਂ ਫਿਰ ਆਪਾਂ ਬਰੀਡਰ ਦਾ ਕੀ ਕਰਨਾ, ਬਰੀਡਰ ਨਹੀਂ ਗਿਣ ਸਕਦੇ ਉਹਨੂੰ।
ਠੀਕ ਹੈ। ਫਿਰ ਉਹ ਬਰੀਡਰ ਨਹੀਂ ਗਿਣਿਆ ਜਾਂਦਾ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਇਹ ਹੁਣ ਬੱਚੇ ਨੂੰ ਜੀ ਆਪਾਂ ਹਨਾ ਇਹਦਾ ਰਿਜ਼ਲਟ ਲਿਆ, ਤੁਹਾਨੂੰ ਇੱਥੇ ਦਿਖਾ ਦੇਣਾ।
ਹਾਂਜੀ ਹਾਂਜੀ, ਠੀਕ ਹੈ,
ਬੱਕਰੀਆਂ ਟੁੱਟੇ ਕੰਨਾਂ ਵਾਲੀਆਂ ਬੱਕਰੀਆਂ ਦੇ ਵੀ ਛੱਡੇ ਜੀ, ਉਹਨਾਂ ਦੇ ਵੀ ਆਪਣੇ ਉਧਰ ਬੱਚੇ ਫਿਰਦੇ, ਤੁਹਾਨੂੰ ਦਿਖਾਵਾਂਗੇ ਬਾਅਦ ਚ ਆਪਾਂ।
ਠੀਕ ਹੈ।
ਤੇ ਐਂ ਜੀ ਪੂਰੇ ਸਿਰਾ ਬੱਚੇ ਆਏ ਉਹਨਾਂ ਦੇ,
ਅੱਛਾ, ਟੁੱਟੇ ਕੰਨਾਂ ਬੱਕਰੀਆਂ ਦੇ ਵਿੱਚੋਂ ਵੀ ਚੰਗੇ ਸਿਰਾ ਬੱਚੇ ਲਿਆ।
ਸਿਰਾ ਬੱਚੇ। ਆਪਣੇ ਕੋਲੇ ਲਗਭਗ ਤਾਂ ਮਾਲਕ ਦੀ ਕਿਰਪਾ ਨਾਲ ਸਾਰੀਆਂ ਬੱਕਰੀਆਂ ਪੂਰੀਆਂ ਟੌਪ ਕੁਆਲਿਟੀ ਹੈ ਜੀ। ਜੇ ਕੋਈ ਲੋ ਕੁਆਲਿਟੀ 'ਚ ਹੈਗੀਆਂ ਵੀ ਆਪਾਂ ਨੂੰ ਉਹਦਾ ਕੋਈ ਦਿੱਕਤ ਨਹੀਂ, ਆਪਾਂ ਨੂੰ ਤਾਂ ਬੈਨੀਫਿਟ ਹੀ ਹੈ, ਕਿਉਂਕਿ ਉਹਦੇ ਤੇ ਵੀ ਇਹਨੂੰ ਛੱਡਾਂਗੇ ਤਾਂ ਬੱਚੇ ਤਾਂ ਵੀ ਬਸ ਹਾਂ ਉਹ ਇੱਕ ਹੀ ਕੱਢੂਗਾ ਜੀ ਉਹਦੇ ਨਾਲ।
ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ, ਬੱਚੇ ਆਪ ਦੇ ਨਾਲ ਦੇ ਕੱਢੇਗਾ। ਅੱਛਾ, ਇੱਕ ਹੀ ਕੱਢੇਗਾ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਲੈ ਜਸਪ੍ਰੀਤ ਜੀ, ਤੁਸੀਂ ਹੁਣ ਆਪਾਂ ਨੂੰ ਇਹਦੇ ਬੱਚੇ ਵਿਖਾ ਸਕਦੇ?
ਹਾਂਜੀ, ਬੱਚੇ ਦੀ ਜ਼ਰੂਰ।
ਜਸਪ੍ਰੀਤ ਜੀ, ਇਹ ਉਸ ਬਰੀਡਰ ਦਾ ਇਹ ਰਿਜ਼ਲਟ ਹੈ, ਇਹ ਬੱਚੇ ਨੇ ਉਹਦੇ।
ਹਾਂਜੀ ਹਾਂਜੀ ਹਾਂਜੀ
ਅੱਛਾ, ਇਹ ਪਹਿਲੇ ਸੂਏ ਦੇ ਨੇ। ਠੀਕ ਹੈ ਜੀ, ਠੀਕ ਹੈ। ਲਓ ਜੀ, ਤੁਸੀਂ ਵਿਖਾਓਗੇ ਬੱਚੇ?
ਹਾਂਜੀ ਜ਼ਰੂਰ।
ਜ਼ਰੂਰ ਦਿਖਾਓ ਸਾਨੂੰ ਉਸ ਬਰੀਡਰ ਦੇ।
ਹਾਂਜੀ, ਆਹ ਦੇਖੋ ਜੀ।
ਇਹ ਹੈਗੇ ਬੱਬੂ ਖਾਨ ਬਲੱਡ ਲਾਈਨ ਦਾ ਬਰੀਡਰ ਹੈ ਤੁਹਾਡੇ ਕੋਲ, ਉਹਦੇ ਬਰੀਡਰ ਉਹਦੇ ਬੱਚੇ ਨੇ।
ਹਾਂਜੀ ਹਾਂਜੀ, ਬਰੀਡਰ ਉਹਦੇ ਬੱਚੇ ਆ। ਹਾਂਜੀ ਹਾਂਜੀ, ਪਰ ਇਹਦੀ ਮਾਂ ਨੇ ਤੁਸੀਂ ਦੇਖੋਗੇ ਵੀ ਤੁਸੀਂ ਕਹਿ ਨਹੀਂ ਸਕਦੇ ਵੀ ਇਹ ਉਹਦਾ ਬੱਚਾ ਹੈਗਾ, ਵੀ ਆਪਾਂ ਤੁਹਾਨੂੰ ਸਾਹਮਣੇ ਦੁੱਧ ਵੀ ਝੁਕਾ ਕੇ ਦਿਖਾ ਦਾਂਗੇ ਵੀ ਇਹ ਨਹੀਂਗਾ ਵੀ ਕਿਸੇ ਹੋਰ ਦਾ ਬੱਚਾ ਹੋਊਗਾ ਨਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਨਹੀਂ, ਉਹ ਕੁਆਲਿਟੀ 'ਚ ਘੱਟ ਹੈ ਕਿ ਕਿਵੇਂ ਕੀ?
ਇਹਦੀ ਮਾਂ ਕੁਆਲਿਟੀ 'ਚ ਬਹੁਤ ਲੋ ਆ।
ਅੱਛਾ, ਕੁਆਲਿਟੀ ਚ ਲੋ ਹੈ।
ਹਾਂ, ਟੁੱਟੇ ਕੰਨ ਵੀ, ਕੰਨ ਜਿਹਨੂੰ ਟੁੱਟੇ ਵੀ ਕਹਿ ਦਿੰਦੇ ਆ, ਠੀਕ ਆ, ਉਹਦੇ ਚ ਆ ਇਹ।
ਠੀਕ ਹੈ ਜੀ।
ਤੇ ਪਰ ਤੁਸੀਂ ਆਹ ਬੱਚਾ ਦੇਖੋ, ਤੁਹਾਨੂੰ ਆਪ ਹੀ ਹਾਂ ਭੁੱਖਾ ਲਾ ਰਿਹਾ ਬੱਚਾ ਜੀ ਪੂਰੀ।
ਨਹੀਂ ਨਹੀਂ, ਬੱਚਾ ਤਾਂ ਕਿਆ ਬਾਤ ਹੈ। ਵੇਖੋ ਜੀ, ਕਹਿਣ ਦੀਆਂ ਗੱਲਾਂ ਨੇ, ਬੱਚਾ ਬਹੁਤ ਸੋਹਣਾ ਹੈ।
ਹਾਂਜੀ
ਤੇ ਬਰੀਡਰ ਵੀ ਉਹ ਗਿਣਿਆ ਜਾਂਦਾ ਹੈ ਜਿਹੜਾ ਆਪ ਨਾਲੋਂ ਵੀ ਚੰਗੇ ਰਿਜ਼ਲਟ ਕੱਢੇ, ਆਪ ਨਾਲੋਂ ਬਹੁਤ ਸੋਹਣੇ ਜੀ।
ਹਾਂਜੀ ਹਾਂਜੀ
ਹੋਰ ਵਿਖਾਓਗੇ ਜਸਪ੍ਰੀਤ ਜੀ ਸਾਨੂੰ ਬੱਚੇ?
ਹਾਂਜੀ ਜ਼ਰੂਰ ਜੀ।
ਦਿਖਾਇਓ ਹੋਰ। ਲਓ ਜੀ, ਇਹ ਤੁਸੀਂ ਵੇਖ ਸਕਦੇ ਜੇ ਜਸਪ੍ਰੀਤ ਜੰਡ ਵਾਲਿਆ ਖਰਤੇ ਤੋਂ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ, ਇਹਦੀ ਮਾਂ ਜਿਹੜੀ ਗੱਲ ਆ, ਇਹਦੀ ਮਾਂ ਵੀ ਮਾੜੀ ਨਹੀਂ, ਇਹਦੀ ਮਾਂ ਬਹੁਤ ਵਧੀਆ ਜੀ।
ਅੱਛਾ, ਇਹਦੀ ਮਾਂ ਚੰਗੀ ਹੈ।
ਹਾਂ, ਇਹਦੀ ਮਾਂ ਚੰਗੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਪਰ ਮੰਨ ਲਓ ਤਾਂ ਤੁਹਾਨੂੰ ਦੱਸੀ ਜਾਂਦਾ ਜੀ, ਚੰਗੀ ਤੇ ਤਾਂ ਚੰਗਾ ਆਉਣਾ ਹੀ ਆਉਣਾ, ਆਉਣਾ ਹੀ ਆਉਣਾ, ਮਾੜੀ ਤੇ ਵੀ ਚੰਗਾ ਫੇਰ ਆਉਂਦਾ ਬਰੀਡਰ ਦਾ।
ਚੰਗੀ ਤੇ ਚੰਗਾ ਆਉਣਾ ਹੀ ਆਉਣਾ, ਮਾੜੀ ਤੇ ਚੰਗਾ ਆਵੇ ਸਵਾਦ ਫੇਰ ਆਉਂਦਾ ਜੀ। ਹਾਂ, ਸਵਾਦ ਫੇਰ ਆਉਂਦਾ ਜੀ ਬਰੀਡਰ ਦਾ ਵੀ।
ਹਾਂਜੀ ਹਾਂਜੀ, ਬਰੀਡਰ ਆਪਾਂ ਇਹ ਨਹੀਂ ਆਂਦੇ, ਬਰੀਡਰ ਲੋਕਾਂ ਕੋਲੇ ਬਹੁਤ ਚੰਗੇ ਚੰਗੇ ਪਏ ਆ, ਪਰ ਮੇਨ ਗੱਲ ਤੁਹਾਨੂੰ ਵੀ ਪਤਾ ਜੀ, ਬੱਚੇ ਤੋਂ ਆਪਾਂ ਬੱਚਾ ਲੈਣਾ, ਆਪਾਂ ਬਰੀਡਰ ਤੋਂ, ਬਰੀਡਰ ਨੇ ਤਾਂ ਸੁਣਾ ਨਹੀਂਗਾ।
ਬੱਚੇ ਉਹ ਤਾਂ ਹੈਗਾ ਜੀ ਬਿਲਕੁਲ। ਬਰੀਡਰ ਨੇ ਸੋਣਾ ਨਹੀਂ, ਬਰੀਡਰ ਨੇ ਤਾਂ ਬਿਲਕੁਲ ਇਹ ਗੱਲ ਤੁਹਾਡੀ ਸਿਆਣੀ ਹੈ ਜਸਪ੍ਰੀਤ ਜੀ।
ਕਿ ਗਲਤ ਗੱਲ ਆ ਬਾਈ ਜੀ? ਹਾਂਜੀ
ਲਓ ਜੀ, ਇਹ ਤੁਸੀਂ ਵੇਖ ਸਕਦੇ।
ਹਾਂਜੀ
ਅੱਛਾ ਜਸਪ੍ਰੀਤ ਜੀ, ਹੋਰ ਵਿਖਾਓਗੇ ਸਾਨੂੰ ਉਹਦਾ ਰਿਜ਼ਲਟ?
ਹਾਂਜੀ, ਆ ਪੱਠਾਂ ਫਿਰਦੀਆਂ ਜੀ,
ਹਾਂ, ਪੱਠਾਂ ਦਿਖਾ ਦਿਓ ਸਾਨੂੰ।
ਆ ਪੱਠਾਂ ਫਿਰਦੀਆਂ ਜੀ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਅੱਛਾ ਜਸਪ੍ਰੀਤ ਜੀ, ਤੁਹਾਡੇ ਕੋਲ ਕੋਈ, ਵੈਸੇ ਤਾਂ ਬੱਬੂ ਵਾਲੇ ਕਈ ਚਿੱਟੀ ਅੱਖ ਦੇ ਵੀ ਕੱਢਦੇ ਨੇ, ਆਪਣੇ ਕੋਲ ਵੀ ਕੋਈ ਆਇਆ ਇਹੋ ਜਿਹਾ ਚਿੱਟੀ ਅੱਖ ਦਾ ਬੱਚਾ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਆਪਣੇ ਕੋਲੇ ਚਿੱਟੀ ਅੱਖ ਦਾ ਜੀ, ਉਹ ਆਪਣੇ ਕੋਲੇ ਬੱਕਰੀਆਂ ਚਿੱਟੀ ਅੱਖ ਦੀਆਂ ਹੈ ਨਹੀਂ ਜੀ ਤੁਹਾਡੇ ਕੋਲ।
ਅੱਛਾ, ਇੱਕ ਗੱਲ ਹੋਰ ਹੈ ਜੀ, ਕਈਆਂ ਦੇ ਮਨ 'ਚ ਵਹਿਮ ਹੈਗਾ ਜੀ ਚਿੱਟੀ ਅੱਖ ਤੇ ਕਾਲੀ ਅੱਖ ਦਾ, ਤੁਹਾਡੀ ਨਜ਼ਰ 'ਚ ਕਿਵੇਂ?
ਅਸੀਂ ਤਾਂ ਜੀ ਇਹ ਗੱਲ ਨੂੰ ਨਹੀਂ ਮੰਨਦਾ ਜੀ, ਆਪਾਂ ਤਾਂ ਨਹੀਂ ਮੰਨਦੇ, ਨਹੀਂ ਆਪਾਂ ਨੂੰ ਤਾਂ ਜੀ ਨਹੀਂ, ਆਪਾਂ ਨੂੰ ਕੋਈ ਮਤਲਬ ਵੀ ਮੈਂ ਬੱਚਾ ਦਾ ਮੂੰਹ ਮੱਥਾ ਸੋਹਣਾ ਹੋਣਾ ਚਾਹੀਦਾ, ਕੰਨ ਤੋਂ ਸੋਹਣਾ।
ਅੱਛਾ, ਇਹ ਗੱਲ ਨੂੰ ਨਹੀਂ ਮੰਨਦੇ, ਕੋਈ ਚਿੱਟੀ ਕਾਲੀ ਦਾ ਕੋਈ ਮਤਲਬ ਨਹੀਂ। ਮੇਨ ਗੱਲ ਹੈਗੀ ਜੀ ਬੱਚਾ ਸੋਹਣਾ ਹੋਣਾ ਚਾਹੀਦਾ।
ਇੱਕ ਮੇਨ ਸਭ ਤੋਂ ਵੱਡੀ ਚੀਜ਼ ਹੈ, ਤੁਹਾਨੂੰ ਤੁਸੀਂ ਦੇਖਿਆ ਹੋਣਾ ਆਪਣੇ ਬੱਕਰੇ ਦੇ ਕੰਨ, ਛੋਟਾ ਕੰਨ ਹੋਊਗਾ, ਮੋਟਾ ਕੰਨ ਹੋਊਗਾ ਜੀ।
ਠੀਕ ਹੈ। ਅੱਛਾ, ਕੰਨ ਛੋਟਾ ਤੇ ਮੋਟਾ ਹੋਊਗਾ।
ਹਾਂ, ਬਿਲਕੁਲ ਛੋਟਾ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤਿੱਖਾ ਬਿਲਕੁਲ ਬਿਲਕੁਲ ਜਸਪ੍ਰੀਤ ਜੀ, ਕੰਨ ਵੀ ਉਹ ਹੀ ਖੜਾ ਹੋਊਗਾ ਜਿਹਦਾ ਮੁੱਢ ਚੰਗਾ ਹੋਊਗਾ, ਮੁੱਢ ਚੰਗਾ ਹੋਊਗਾ।
ਹਾਂਜੀ, ਉਹੀ ਖੜਾ ਹੋਊ, ਮੁੱਢ ਚੰਗਾ ਪੂਰਾ ਮੁੱਢ ਤੁਸੀਂ ਦੇਖੋਗੇ ਨਾ, ਉਹਦੇ ਦੇਖੋ ਬਰੀਡਰ ਦਾ ਮੁੱਢ ਜੀ।
ਹਾਂਜੀ, ਠੀਕ ਹੈ ਜੀ,
ਆ ਬੱਚਿਆਂ ਨੇ ਤਾਂ ਹਜੇ ਚਲੋ ਛੋਟੇ ਮੁੱਢ ਬਾਨੇ ਆ ਹਨਾ, ਉਹਦਾ ਤੁਸੀਂ ਮੁੱਢ ਦੇਖੋਗੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਮੁੱਢ ਆ, ਠੀਕ ਹੈ ਜੀ।
ਹਾਂ
ਅੱਛਾ, ਮੁੱਢ ਮੋਟਾ ਹੈ, ਕੰਨ ਛੋਟਾ ਹੈ, ਫਿਰ ਉਹ ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ, ਕੰਨ
ਤੁਸੀਂ ਵੇਖ ਸਕਦੇ ਹੋ ਜਾਨਵਰ ਵੈਸੇ ਜਸਪ੍ਰੀਤ ਤੁਹਾਡੇ ਕੋਲ ਬਹੁਤ ਸੋਹਣੇ ਨੇ।
ਹਾਂਜੀ
ਤੇ ਤੁਹਾਡੀ ਅੱਛਾ, ਇਹਨਾਂ ਨੂੰ ਆਪਾਂ ਖੁਰਾਕ ਕੀ ਪਾ ਰਹੇ ਹਾਂ?
ਖੁਰਾਕ ਤਾਂ ਜੀ ਆਪਣੀ ਗ੍ਰੇਜ਼ਿੰਗ ਤੇ ਵੀ ਜਾਂਦੀਆਂ ਬਾਹਰ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਘਰੇ ਵੀ ਪਾ ਦਈਦਾ ਜੀ ਦਾਣਾ, ਮੰਨ ਲਓ ਆਹੀ ਨਾਰਮਲ ਮੋਠ ਮੂੰਗੀ, ਬਾਕੀ ਆਪਣੇ ਘਰੇ ਕਣਕ, ਮੱਕੀ।
ਠੀਕ ਹੈ ਜੀ।
ਹਾਂਜੀ, ਉਹ ਨਾਰਮਲ।
ਅੱਛਾ, ਆਪਾਂ ਘਰੇ ਵੀ ਪਾਈ ਦੇ, ਠੀਕ ਹੈ। ਵੈਸੇ ਜਸਪ੍ਰੀਤ ਜੀ, ਵੈਸੇ ਤਾਂ ਇਹ ਜਾਨਵਰ ਨੂੰ ਜਿੰਨਾ ਆਪਾਂ ਬਾਹਰ ਲਿਜਾਵਾਂਗੇ, ਹਾਂ, ਓਨੇ ਹੀ ਇਹ ਜਾਨਵਰ ਖੁਸ਼ ਤੇ ਓਨੇ ਹੀ ਚੰਗੇ ਰਹਿੰਦੇ ਨੇ ਜੀ।
ਹਾਂਜੀ, ਘਰੇ ਵੀ ਪਾਈ। ਹਾਂਜੀ, ਜਾਂਦੀਆਂ ਗ੍ਰੇਜਿੰਗ ਤੇ ਦੋਵੇਂ ਟਾਈਮ ਜਾਂਦੀਆਂ ਜੀ। ਹਾਂਜੀ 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 ਹਾਂਜੀ
ਵੈਸੇ ਜਾਨਵਰ ਤੁਹਾਡੇ ਕੋਲ ਬਹੁਤ ਸੋਹਣੇ ਨੇ।
ਹਾਂਜੀ।
ਠੀਕ ਹੈ ਜੀ ਜਸਪ੍ਰੀਤ ਜੀ, ਹੁਣ ਤੁਸੀਂ ਅੱਛਾ
ਆ ਬੱਚਾ ਦੇਖੋ ਜੀ, ਤੁਸੀਂ ਮੰਨ ਲਓ ਹਨਾ, ਉਹ ਤਾਂ ਸੀਗੇ ਆਪਣੇ ਮਸਾਂ ਡੇਢ ਡੇਢ ਮਹੀਨਿਆਂ ਦੇ ਬੱਚੇ, ਤਿੰਨ ਤਿੰਨ ਮਹੀਨੇ, ਦੋ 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 ਮਹੀਨਿਆਂ ਦੇ ਬੱਚੇ।
ਠੀਕ ਠੀਕ ਹੈ, ਹਾਂਜੀ ਹਾਂਜੀ।
ਆਹ 2.5 ਮਹੀਨਿਆਂ ਦਾ ਬੱਚਾ ਜੀ, ਤੇ ਇਹਦਾ ਤੁਸੀਂ weight ਦੇਖੋਗੇ ਤੁਸੀਂ, ਤੁਹਾਨੂੰ ਆਪ ਹੀ ਦਿਖ ਰਿਹਾ।
ਅੱਛਾ, 2.5 ਮਹੀਨਿਆਂ ਦਾ, ਠੀਕ ਹੈ ਜੀ। ਨਾ ਵੀ ਇੱਕ ਗੱਲ ਇਹ ਤਾਂ ਮੰਨਣੀ ਪਊਗੀ ਜੀ, ਬੱਬੂ ਖਾਨ ਬਲੱਡ ਲਾਈਨ ਦੀ weight ਵੀ ਬਹੁਤ ਉਹਨਾਂ ਦਾ।
ਹਾਂਜੀ, ਉਹ ਵੀ ਆਪਣਾ ਬੱਚਾ ਹਜੇ ਮੰਨ ਲਓ, ਹਾਂਜੀ, ਦੋ ਦੰਦ ਹਜੇ ਬੱਚਾ ਆਪਣਾ ਉਹ।
ਹਾਂ, ਨਿਰਾ ਆਪਾਂ ਵੇਖੋ ਜੀ, ਕੋਈ ਜਾਨਵਰ ਕੋਈ ਵੀ ਬਰਬਰੀ ਦੇ ਵਿੱਚ ਆਪਾਂ ਕਹਿ ਸਕਦੇ ਸਿਰਫ ਕੱਲਾ ਕੰਨਾਂ ਦੀ ਕੁਆਲਿਟੀ ਨਹੀਂ ਜੀ, ਗੱਲ ਚੀਜ਼ਾਂ ਹੋਰ ਵੀ ਬਹੁਤ ਨੋਟ ਕਰਨ ਵਾਲੀਆਂ ਹੁੰਦੀਆਂ ਨੇ।
ਹਾਂ ਹਾਂਜੀ ਹਾਂਜੀ
ਇਹਨਾਂ ਦਾ weight ਵੀ ਵੈਸੇ ਬੱਬੂ ਬਲੱਡ ਲਾਈਨ ਦਾ weight ਵੀ ਬਹੁਤ ਹੈ ਇਹਨਾਂ ਦਾ, ਤੇ ਚਾਲ ਪੱਖੋਂ ਵੀ ਬਹੁਤ ਸੋਹਣੇ ਨੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਹਰ ਚੀਜ਼ ਇਹਨਾਂ ਦੀ ਚੀਜ਼ ਨੋਟ।
ਫਿਰ ਇਹ ਨਹੀਂ ਹੈ ਜੀ ਇਹਨਾਂ ਦਾ ਮੰਨ ਲਓ ਹੁਣ ਉਹ ਦੋ ਦੰਦ 'ਚ ਬੱਚਾ ਆਪਣਾ ਨਾ weight ਵੀ ਮੇਰੇ ਹਿਸਾਬ ਨਾਲ ਵੀ ਮੈਂ ਜਿਹੜੇ ਫਾਰਮ ਵਿਜ਼ਿਟ ਕੀਤੇ ਆ ਲੋ 8-8 ਦੰਦ ਤੱਕ ਓਨਾ weight ਹੋਊਗਾ ਜਿੰਨਾ ਦਾ ਦੋ ਦੰਦ ਤੇ weight ਹੈ।
ਹਾਂਜੀ ਹਾਂਜੀ। ਅੱਛਾ, ਦੋ ਦੰਦ ਇਹਨਾਂ ਦਾ weight ਹੈ ਜੀ, ਠੀਕ ਹੈ ਜੀ।
ਫਿਰ ਇਹ ਨਹੀਂਗਾ ਕੋਈ ਮੰਨ ਲਓ ਭਲਾਂ ਦੀ ਕਿੰਨਾ ਹੀ weight ਤੁਸੀਂ ਖੁਰਾਕ ਪਾ ਲਓ ਇਹਨਾਂ ਨੂੰ, ਉਹ ਤਾਂ ਆਪਣੇ ਸਿਰ ਤੇ ਹੈ ਹਨਾ ਬਾਈ, ਕੋਈ ਲੱਤ ਨਹੀਂ ਮੋੜੂਗਾ, ਕੋਈ ਪੈਰ ਨਹੀਂ ਮੋੜੂਗਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ,
ਇਹ ਨਹੀਂਗਾ ਵੀ ਲੱਤਾਂ ਪੈਰਾਂ ਦੇ ਪੂਰੇ ਐ ਮੋਟੇ ਹੁੰਦੇ ਆ ਇਹਨਾਂ ਦੇ। ਹਾਂਜੀ ਹਾਂਜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਕੋਈ ਇਹ ਨਹੀਂਗਾ ਹਨਾ ਜਿਵੇਂ ਆਮ ਜਿਵੇਂ ਨਾਰਮਲ ਬਰੀਡਰ ਉੱਤੋਂ ਤਾਂ ਤਕੜੇ ਹੋਣਗੇ ਪਰ ਥੱਲੋਂ ਪੈਰ ਮੋੜ ਜਾਂਦੇ ਆ, ਬੜੇ ਮੈਂ ਫਾਰਮ 'ਚ ਦੇਖੇ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਠੀਕ। ਅੱਛਾ, ਤੁਸੀਂ ਜਸਪ੍ਰੀਤ ਜੀ ਇੱਕ ਉਹ ਬੱਚਾ ਚੱਕਿਓ ਜਿਹੜਾ ਤੁਸੀਂ ਪਹਿਲਾਂ ਕਹਿੰਦੇ ਸੀ ਬੱਕਰੀ ਦਾ ਟੁੱਟੇ ਕੰਨਾਂ ਵਾਲੇ ਦਾ।
ਅੱਛਾ ਠੀਕ ਹੈ ਜੀ, ਉਹ
ਹਾਂ, ਉਹ ਲਓ ਜੀ, ਤੁਸੀਂ ਇਹਦੀ ਮਾਂ ਵੀ ਦਿਖਾ ਦਿਓ ਜੀ, ਵੀ ਕਿਉਂਕਿ ਐਵੇਂ ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ ਨੇ ਇੱਕ।
ਹਾਂਜੀ, ਮਾਂ ਉੱਧਰ ਦਿਖਾ ਦਿਓ।
ਅੱਛਾ ਜਸਪ੍ਰੀਤ ਜੀ, ਜਿਹੜਾ ਇਹ ਬੱਚਾ ਇਹਦੀ ਮਾਂ ਤੁਸੀਂ ਸਾਨੂੰ ਦਿਖਾਓਗੇ?
ਹਾਂਜੀ ਜ਼ਰੂਰ ਜੀ, ਆ ਰਹੀ ਹੈ ਇਹਦੀ ਮਾਂ। ਇਹ ਮੰਨ ਲਓ ਹਨਾ ਛੱਡ ਕੇ ਵੀ ਦੇਖ ਲੈਂਦੇ ਆਪਾਂ, ਇਹ ਨਹੀਂ ਕੋਈ ਪਾਸੇ ਆ ਹਨਾ ਵੀ ਆਪਾਂ ਕਹਿ ਸਕਦੇ ਆ ਵੀ ਹੋਰ ਕਿਸੇ ਦਾ ਬੱਚਾ, ਅਗਲਾ ਕਹੂਗਾ ਵੀ ਬੱਚਾ ਕਿਸੇ ਹੋਰ ਦਾ, ਮਾਂ ਕੋਈ ਹੋਰ ਦਿਖਾਈ ਜਾਂਦਾ ਹਨਾ ਬਈ, ਉਹ ਗੱਲ ਨਹੀਂ ਹੈ।
ਅੱਛਾ, ਹਾਂ ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ।
ਹਾਂ, ਸਾਹਮਣੇ ਤੁਹਾਡੇ ਬੱਚਾ ਦੁੱਧ ਚੁੰਗ ਰਿਹਾ ਹੈਗਾ।
ਆ ਤੁਸੀਂ ਠੀਕ ਹੈ ਜੀ, ਠੀਕ ਹੈ। ਵੇਖ ਲਓ ਜੀ ਤੁਸੀਂ, ਇੱਕ ਟੁੱਟੇ ਹੋਏ ਕੰਨਾਂ ਦੀ ਬੱਕਰੀ ਹੈ, ਉਹਦੇ ਤੋਂ ਇੱਕ ਚੰਗਾ ਟੌਪ ਦਾ ਬੱਚਾ ਦਿੱਤਾ ਉਹਨੇ।
ਹਾਂਜੀ ਹਾਂਜੀ ਹਾਂਜੀ।
ਅਸਲ ਤੇ ਖਾਸ ਯਾਨੀ ਕਿ ਚੰਗੇ ਬਰੀਡਰ ਦੀ ਨਿਸ਼ਾਨੀ ਤਾਂ ਆਈ ਹੁੰਦੀ ਹੈ, ਆਈ ਹੁੰਦੀ ਹੈ ਜੀ।
ਆਈ ਜਾਂਦੀ। ਹਾਂਜੀ
ਬਹੁਤ ਵਧੀਆ ਜੀ ਜਸਪ੍ਰੀਤ ਜੀ, ਬਹੁਤ ਵਧੀਆ ਤੁਹਾਡੇ। ਚਲੋ ਮਾਲਕ ਤੁਹਾਨੂੰ ਤਰੱਕੀਆਂ ਬਖਸ਼ੇ। ਜਾਨਵਰ ਸੋਹਣੇ ਨੇ ਤੁਹਾਡੇ, ਅਗਾਂਹ ਰਿਜ਼ਲਟ ਚੰਗਾ ਦੇ ਰਿਹਾ ਹੈ।
ਹਾਂਜੀ ਹਾਂਜੀ। ਮੇਨ ਤਾਂ ਤੁਹਾਨੂੰ ਪਤਾ ਹੀ ਬਾਈ, ਮੇਨ ਗੱਲ ਮੁੱਕਦੀ ਆ ਕਿ ਰਿਜ਼ਲਟ ਤੇ।
ਆ ਮੇਨ ਗੱਲ ਤਾਂ ਰਿਜ਼ਲਟ ਤੇ ਮੁੱਕਦੀ ਹੈ ਜੀ।
ਹਾਂਜੀ
ਅੱਛਾ ਜੀ ਤੁਸੀਂ, ਅੱਛਾ ਜਸਪ੍ਰੀਤ ਜੀ, ਜਿਹੜੀਆਂ ਇਹ ਬੱਕਰੀਆਂ ਨੇ ਇਹ ਤੁਸੀਂ ਬੱਬੂ ਤੋਂ ਖਰੀਦੀਆਂ ਨੇ ਜਾਂ ਆਸੋ ਪਾਸੋਂ ਮੁੱਲ ਹੋਰ?
ਹਾਂਜੀ। ਨਹੀਂ ਬਾਈ, ਇਹ 'ਚ ਸਿਰਫ ਦੋ ਬੱਕਰੀਆਂ ਬੱਬੂ ਤੋਂ ਲਈਆਂ ਜੀ, ਬਾਕੀ ਆਪਾਂ ਸਾਰੇ ਤੁਰ ਫਿਰ ਕੇ ਲਈਆਂ ਹੋਈਆਂ ਬੱਕਰੀਆਂ ਜੀ।
ਅੱਛਾ, ਬਾਕੀ ਤੁਰ ਫਿਰ ਕੇ ਲਈਆਂ ਹੋਈਆਂ ਨੇ।
ਹਾਂਜੀ, ਤੇ ਪਰ ਆਪਾਂ ਨੂੰ ਹਾਂਜੀ ਬੱਕਰੀਆਂ ਤੁਸੀਂ ਦੇਖ ਲਓ, ਇੱਕ ਤਾਂ ਆਹ ਵਾਲੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਅੱਛਾ, ਇਹ ਬੱਬੂ ਖਾਨ ਦੇ ਘਰੋਂ?
ਹਾਂਜੀ
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਅੱਛਾ, ਵੇਖ ਸਕਦੇ ਤੁਸੀਂ ਆ ਬੱਬੂ ਖਾਨ ਦੇ ਘਰੋਂ ਬੱਕਰੀ ਖਰੀਦੀ ਹੈ ਜੀ।
ਹਾਂਜੀ ਹਾਂਜੀ।
ਬੱਕਰੀ ਖਰੀਦੀ, ਪੱਠ ਖਰੀਦੀ ਸੀ ਆਪਾਂ?
ਇਹ ਪੱਠ ਹੀ ਲਈ ਸੀ ਜੀ।
ਅੱਛਾ, ਪੱਠ ਲਈ ਸੀ। ਇਹਦੇ ਤੋਂ ਸੂਆ ਲਿਆ?
ਹਾਂਜੀ ਹਾਂਜੀ, ਸੂਆ ਲਿਆ ਜੀ।
ਸੂਆ ਲਿਆ, ਠੀਕ ਹੈ ਜੀ।
ਹਾਂਜੀ
ਬਹੁਤ ਵਧੀਆ ਜੀ।
ਕਾਰ ਹੀ ਪੱਠ ਲਈ ਸੀ ਜੀ।
ਅੱਛਾ, ਵੇਖ ਸਕਦੇ ਤੁਸੀਂ। ਬਾਕੀ ਇੱਕ ਗੱਲ ਹੈ ਜਸਪ੍ਰੀਤ।
ਹਾਂਜੀ।
ਬੱਬੂ ਖਾਨ ਦੀਆਂ ਬੱਕਰੀਆਂ ਵੈਸੇ ਅਲੱਗ ਹੀ ਪਛਾਣ ਹੈ ਇਹਨਾਂ ਦੀ, ਇੱਕ ਅਲੱਗ ਪਛਾਣ ਹੈ।
ਹਾਂਜੀ, ਇਹਨਾਂ ਦੀ ਅਲੱਗ ਪਛਾਣ ਹੈ, ਇਹਨਾਂ ਦੀ ਅਲੱਗ।
ਨਹੀਂ, ਇਹ ਤਾਂ ਵੇਖੋ ਜੀ, ਕੋਈ ਦੋ ਰਾਏ ਨਹੀਂ, ਇਹ ਗੱਲਾਂ ਕਹਿਣ ਦੀਆਂ ਹੁੰਦੀਆਂ ਨੇ, ਬਾਕੀ ਉਹ ਅਲੱਗ ਹੀ ਦਿਸਦੀਆਂ ਨੇ।
ਤੁਸੀਂ ਹੁਣ ਸਾਰਿਆਂ 'ਚ ਫਿਰਦੀਆਂ ਤੁਹਾਨੂੰ, ਹਾਂਜੀ, ਸਾਰਿਆਂ 'ਚ ਫਿਰਦੀਆਂ ਅਲੱਗ ਹੀ ਦਿਖਦੀਆਂ weight ਪੱਖੋਂ ਵੀ,
Weight ਪੱਖੋਂ ਵੀ। ਹਾਂਜੀ, ਥਣ ਲੇਵਾ ਚੰਗਾ ਉਹਨਾਂ ਦਾ, ਨੈਣ ਨਕਸ਼ ਵੀ ਬਹੁਤ ਸੋਹਣੇ।
ਨੈਣ ਨਕਸ਼ ਵੀ। ਹਾਂਜੀ, ਬਾਕੀ ਬੱਕਰੀਆਂ ਆਪਾਂ ਜੀ ਅਲੱਗ ਤੋਂ ਲਈਆਂ।
ਤੁਸੀਂ ਹੋਰ ਵੀ ਵੇਖ ਸਕਦੇ ਬੱਕਰੀਆਂ, ਪਰ ਉਹ ਵੀ ਬੱਕਰੀਆਂ ਤੁਸੀਂ ਵੇਖ ਸਕਦੇ ਵਿੱਚ ਖੜੀਆਂ ਨੇ ਅਲੱਗ ਤੋਂ, ਬਹੁਤ ਵਧੀਆ ਬੱਬੂ ਜੀ।
ਹਾਂਜੀ ਹਾਂਜੀ
ਅੱਛਾ ਜਸਪ੍ਰੀਤ ਜੀ, ਜਿਹੜੇ ਤੁਹਾਡੇ ਕੋਲ ਬੱਚੇ ਖੜੇ ਨੇ, ਇਹ ਤੁਸੀਂ ਸੇਲ ਕਰਨੇ ਨੇ?
ਹਾਂਜੀ। ਹਾਂਜੀ, ਸੇਲ ਬਾਕੀ ਕੀਤੇ ਵੀ ਹੋਏ ਆ ਆਪਾਂ। ਕੋਈ ਮੇਨ ਗੱਲ ਤਾਂ ਜੀ ਹੁਣ ਤਾਂ ਇਸ ਟਾਈਮ ਤਾਂ ਨਹੀਂ ਕੋਈ ਹੈਗੇ, ਪੱਠਾ ਤਾਂ ਹੈ ਨਹੀਂ ਜੀ, ਪੱਠਾ ਹੈ ਨਹੀਂ, ਬਰੀਡਰ ਮਿਲ ਜਾਣਗੇ ਜਿਹੜੀ ਗੱਲ।
ਅੱਛਾ, ਪੱਠਾ ਹੈ ਨਹੀਂ। ਅੱਛਾ, ਜੇ ਬੱਚਾ ਬੱਕਰਾ ਲੈਣਾ ਚਾਹਵੇ ਕੋਈ, ਠੀਕ ਹੈ, ਘਰੇ ਰੱਖਣ ਨੂੰ ਉਹ ਮਿਲ ਜਾਏਗਾ।
ਹਾਂਜੀ, ਮਿਲ ਜੂਗਾ।
ਚਲੋ ਠੀਕ ਹੈ ਜਸਪ੍ਰੀਤ, ਜੇ ਕੋਈ ਹੋਵੇਗਾ ਜ਼ਰੂਰ ਅਸੀਂ ਤੁਹਾਡਾ ਨੰਬਰ ਨਾ ਸਕਰੀਨ ਤੇ ਦਿਆਂਗੇ।
ਠੀਕ ਹੈ ਜੀ,
ਕਿਸੇ ਤਰ੍ਹਾਂ ਦੀ ਕੋਈ ਵੀਰ ਨੂੰ ਕੋਈ ਬੱਚਾ ਚਾਹੀਦਾ ਹੋਵੇ, ਤੁਹਾਡੇ ਨਾਲ ਕਨੈਕਟ ਜ਼ਰੂਰ ਕਰੇਗਾ ਉਹ।
ਠੀਕ ਹੈ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ। ਲਓ ਜੀ, ਤੁਸੀਂ ਵੇਖ ਰਹੇ ਹੋ ਸਾਡਾ ਚੈਨਲ Farmer Punjab TV ਤੇ ਹੋਰ ਵੀ ਕਿਸੇ ਤਰ੍ਹਾਂ ਦੀਆਂ ਨਵੀਂ ਤੋਂ ਨਵੀਆਂ ਵੀਡੀਓ ਵੇਖਣ ਦੇ ਲਈ ਸਾਨੂੰ ਆਹ ਚੈਨਲ ਤੁਸੀਂ ਸਬਸਕ੍ਰਾਈਬ ਕਰ ਲਓ। ਬਣੇ ਰਹੋ ਸਾਡੀ ਅਗਲੀ ਵੀਡੀਓ ਦੇ ਵੇਖਣ ਲਈ। ਸਾਨੂੰ ਜ਼ਰੂਰ ਮਿਲਦੇ ਹਾਂ, ਚੰਗੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ ਤੁਹਾਡਾ।